ਰੁਪਿੰਦਰ ਮੇਰੇ ਵੀਰੋ ਦੋਦੇ ਵਾਲਾ, ਦੋਦੇ ਵਾਲਾ, ਚਾਲੀ ਮੁਕਤਿਆਂ ਦੀ ਧਰਤੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਦੋਦਾ ਤੇ ਕੌਣੀ ਦੋ ਪਿੰਡ ਬੜੇ ਪ੍ਰਸਿੱਧ ਹੈ।
ਤੇ ਵਾਲਾ
ਲਓ ਸਾਹਮਣੇ ਨੌਜਵਾਨ ਰੁਪਿੰਦਰ ਦੋਦੇ ਵਾਲਾ ਪਹਿਲੀ ਰੇਡ ਪਾ ਰਿਹਾ ਹੈ। ਚਾਰ ਜਾਫੀ ਤਿਆਰ ਹੈ, ਚਾਰਾਂ ਦੇ ਵਿੱਚੋਂ ਹੁਣ ਵੇਖਣਾ ਵੀ ਗੱਭਰੂ ਖੇਡ ਮੈਦਾਨ ਦੇ ਵਿੱਚ ਵਾਲੀਆਂ ਵਾਲੀ ਪਿੰਡ ਦਾ ਇਸ ਵੇਲੇ।
ਏ ਸਿਰਾ ਓਏ ਗੱਭਰੂਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਇਹ ਹੈ ਬਿੱਟੂ ਬਾਲਿਆਂ ਵਾਲੀ ਦਾ ਕਿ ਉੱਚਾ ਲੰਮਾ ਕੱਦ ਯਾਰੋ, ਜਾਫੀ ਹੈ ਕਮਾਲ ਦਾ, ਵੱਡੇ ਵੱਡੇ ਰੇਡਰਾਂ ਨੂੰ ਇਹ ਵੀ ਹੈ ਸੰਭਾਲਦਾ।
ਵੱਡੇ ਵੱਡੇ ਰੇਡਰਾਂ ਨੂੰ ਇਹ ਵੀ ਹੈ ਸੰਭਾਲਦਾ। ਵਾਲਿਆਂ ਵਾਲੀ ਦਾ ਬਿੱਟੂ ਇਸ ਵੇਲੇ ਨੌਜਵਾਨ ਗੱਭਰੂ ਨੰਬਰ ਜੋੜ ਗਿਆ। ਜੱਸੀ ਬਾਦੀਆਂ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚੜ੍ਹਦੀ ਜੀ ਉਮਰ ਹੈ, ਸਰੀਰ ਪੂਰਾ ਫਿੱਟ ਆ ਮੇਰੇ ਵੀਰੋ, ਪਰ ਸਾਹਮਣੇ ਮੇਰੇ ਵੀਰੋ ਦੋਦੇ ਵਾਲੇ ਨੂੰ ਟੱਚ ਕੀਤਾ ਔਰ ਨੰਬਰ ਜਿਹੜਾ ਬਾਦੀਆਂ ਵਾਲਾ ਜੱਸੀ ਖੇਡ ਮੈਦਾਨ ਦੇ ਵਿੱਚ ਜੋੜਦਾ ਹੋਇਆ ਦੇ ਵਿੱਚ ਜੋੜਦਾ ਹੋਇਆ।
ਮੱਤਾ ਤੇ ਰਮਦਾਸ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਰੈਡੀ ਰਹਿਣਗੀਆਂ। ਕੋਟ ਕਰੋੜ ਤੇ ਬਰਨਾਲਾ, ਮਾਨੂ ਕੇ ਗਿੱਲ ਤੇ ਝਾੜ ਸਾਹਿਬ, ਹਰੀਕੇ ਕਲਾਂ ਤੇ ਜੰਡ ਸਾਹਿਬ। ਇਹ ਵੀ ਕਹਿੰਦੇ ਫੋਰ ਟਰੈਕਟਰ ਦਾ ਜੇਤੂ ਹੈ ਰੇਸ਼ਮ ਸਲੀਨੇ ਵਾਲਾ। ਇਸ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰ ਜਾਫੀ ਤਿਆਰ, ਸੋਨੂ ਕੋਟ ਭਾਈ ਵਾਲਾ ਔਰ ਕਮਲ ਵਾਦੀਆਂ ਦਾ। ਪਰ ਬਿੱਟੂ ਇਸ ਵੇਲੇ ਪਾਉ ਠੱਲ ਜਾਂ ਨਹੀਂ, ਪਰ ਨੰਬਰ ਕਹਿੰਦੇ ਦੋਦੇ ਦੇ ਹਿੱਸੇ ਹੈ।
ਨੰਬਰ ਕਹਿੰਦੇ ਰੇਸ਼ਮ ਦਾ ਸਲੀਣੇ ਵਾਲੇ ਦਾ। ਸਬ ਇੰਸਪੈਕਟਰ ਅੰਕਲ ਗੁਰਮੇਲ ਸਿੰਘ ਜੀ ਔਲਖਾਂ ਵਾਲੇ ਪੁੱਜੇ ਹੋਏ ਐ। ਮਾੜੀ ਵਾਲੇ ਲੱਖੇ ਦਾ ਸਨਮਾਨ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਬੇਅੰਤ ਸਿੰਘ ਜੀ, ਮੁਖਤਿਆਰ ਸਿੰਘ ਜੀ ਔਰ ਜੀਵਨ ਕੋਚ ਕਹਿੰਦੇ ਮਾੜੀ ਵਾਲਾ ਚੇਚੇ ਤੌਰ ਤੇ ਆਇਆ। ਆਓ ਸਾਹਮਣੇ ਕਾਲਾ ਇਸ ਵੇਲੇ ਕਹਿੰਦੇ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ।
ਲਓ ਸੰਦੀਪ ਦੋਦੇ ਵਾਲਾ, ਜਸਵਿੰਦਰ ਸਿੰਘ ਜੀ ਮੱਗੂ ਸਰਪੰਚ ਅਜਿੱਤ ਗਿੱਲ ਵਾਲੇ, ਸਾਡਾ ਵੱਡਾ ਭਰਾ ਕਹਿੰਦੇ ਪੁੱਜਿਆ ਹੋਇਆ ਅੱਜ ਦੇ ਇਸ ਮੇਲੇ ਤੇ। ਆਓ ਸੰਦੀਪ ਦੋਦੇ ਵਾਲਾ।
ਲਾ ਦੋਦੇ ਵਾਲਾ, ਦੋਦੇ ਵਾਲਾ ਸੰਦੀਪ, ਖੇਡ ਕੌਡੀ ਵਿੱਚ ਯਾਰੋ ਨਾਮ ਵੱਡਾ ਸੰਦੀਪ ਦਾ, ਟਾਪ ਦਾ ਇਹ ਧਾਵੀ ਯਾਰੋ ਅੱਜ ਦੀ ਤਰੀਕ ਦਾ, ਬਾਬੇ ਨੇਕ ਸਿੰਘ ਦਾ ਪੋਤਰਾ ਮੇਰੇ ਵੀਰੋ, ਇਹ ਆ ਨੌਜਵਾਨ ਗੱਭਰੂ ਸੰਦੀਪ ਦੋਦੇ ਵਾਲਾ। ਬਾਦੀਆਂ ਵਾਲਾ ਜੱਸੀ ਪੂਰਾ ਫਿੱਟ ਹੈ ਨੌਜਵਾਨ, ਕੱਲਾ ਕੱਲਾ ਮਸਲ ਕੀਤੀ ਹੋਈ ਮਿਹਨਤ ਦੀ ਗਵਾਹੀ ਭਰਦਾ। ਲਓ ਸਾਹਮਣੇ ਜੱਸੀ ਬਾਦੀਆਂ ਦੀ ਧਰਤੀ ਦਾ। ਇੱਕ ਕੰਨੀ ਤੇ ਮਨਦੀਪ ਸਿੰਘ ਨਿੱਕੋ ਕਲਿਆਣਾ ਵਾਲਾ, ਨਾਲ ਕਾਲੇ ਵਰਗੇ, ਔਰ ਦੂਸਰੀ ਕੰਨੀ ਤੇ ਕਹਿੰਦੇ ਵੀ ਸਾਹੋਕੇ ਵਾਲਾ ਰਵੀ ਹੈ। ਆ ਇਹ ਨੌਜਵਾਨ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ।
ਲਓ ਕੈਨੇਡਾ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਹੈ। ਰੁਪਿੰਦਰ ਦੋਦੇ ਦੀਆਂ ਦੋ ਕਬੱਡੀਆਂ, ਜਸਵਿੰਦਰ ਸਿੰਘ ਜੀ ਮੱਗੂ ਸਰਪੰਚ ਸਾਹਿਬ ਅਜਿੱਤ ਗਿੱਲ ਵਾਲੇ ਪੰਜ ਸੌ ਰੁਪਏ ਦੀਆਂ ਪੈਣਗੀਆਂ ਮੇਰੇ ਵੀਰੋ। ਪਰ ਇਸ ਵੇਲੇ ਕਮਲ ਵਾਦੀਆਂ ਵਾਲਾ ਲਾਊ ਸਿਰਾ, ਲਾਊ ਸਿਰਾ, ਲਾਊ ਸਿਰਾ, ਲਾਊ ਸਿਰਾ। ਇਸ ਵੇਲੇ ਨਜ਼ਾਰਾ ਕਬੱਡੀ ਕਬੱਡੀ।
ਏ ਮੁਕਾਬਲਾ, ਮੁਕਾਬਲਾ, ਮੁਕਾਬਲਾ।
ਆਓ ਸਵਾਦ ਆ ਗਏ।
ਵਾਹ ਓਏ ਵਾਹ ਓਏ, ਕਿ ਜੋ ਚੱਲਦੇ ਸੀ ਉਹ ਰੋਕ ਦਿੱਤੇ, ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮਦੀ ਆ ਕੁੜੀਏ ਨੀ ਮਿੱਟੀ ਮਾਲਵੇ ਦੀ ਬੰਦੇ।
ਲਓ ਅੱਤ ਕਰਾਉਣੇ ਜੰਮਦੀ ਹੈ ਇਸ ਵੇਲੇ ਨਿੱਕੂ ਕਲਿਆਣਾ ਵਾਲਾ।
ਅੱਜ ਦੇ ਮੇਲੇ ਤੇ ਇਕਹੱਤਰ ਸੌ ਰੁਪਏ ਦਾ ਵੱਡਾ ਯੋਗਦਾਨ ਹੈ ਸਾਡੇ ਬਲਤੇਜ ਸਪੇਨ ਜੀ, ਉਹ ਲਿਖਿਆ ਸਾਡੇ ਦਰਮਿਆਨ ਬਲਤੇਜ ਸਾਡਾ ਸਪੇਨ ਵਾਲਾ ਚੇਚੇ ਤੌਰ ਤੇ ਆਇਆ।
ਲੈ ਵੀ ਲੈ ਵੀ ਬੂਟੇ ਖਾਨ ਦੋ ਤੇ ਸਾਢੇ ਛੇ ਇਸ ਵੇਲੇ ਨੰਬਰ ਨੇ ਬਾਦੀਆਂ ਵਾਲੇ ਇਸ ਵੇਲੇ ਵਕਤ ਚ ਪਾਈ ਬੈਠੇ।
ਲਓ ਸਲੀਣੇ ਵਾਲਾ, ਸਲੀਣੇ ਵਾਲਾ, ਇਹ ਖਿਡਾਰੀ ਵਿਦੇਸ਼ਾਂ ਵਿੱਚ ਵੀ ਖੇਡਿਆ, ਪਰ ਕੋਟ ਭਾਈ ਵਾਲਾ ਇਸ ਵੇਲੇ ਕਹਿੰਦੇ ਨੌਜਵਾਨ ਸੋਨੂੰ ਕੋਸ਼ਿਸ਼ ਕਰ ਰਿਹਾ। ਇਹ ਵੀ ਚਾਲੀ ਮੁਕਤਿਆਂ ਦੀ ਧਰਤੀ ਗਿੱਦੜਬਾਹਾ ਤਹਿਸੀਲ ਦਾ ਇਹ ਪਿੰਡ ਆ ਮੇਰੇ ਵੀਰੋ, ਪਰ ਬਾਦੀਆਂ ਵਾਲਾ ਜੱਸੀ ਨੌਜਵਾਨ ਵਧਿਆ ਹੋਇਆ, ਚੰਦਾ ਵਾਲਾ ਜੱਸੀ ਲਾਈਵ ਜੁੜਿਆ, ਰਾਜੇ ਹੈਪੀ ਮੁਬਾਰਕਾਂ ਦੇ ਰਿਹਾ ਅੱਜ ਦੇ ਖੇਡ ਮੇਲੇ ਦੀਆਂ। ਆਓ ਜੱਸੀ ਇਸ ਵੇਲੇ ਖੇਡ ਸੰਦੀਪ ਦੀਆਂ ਦੋ ਕੌਡੀਆਂ ਕਿੰਨੇ ਦੀਆਂ ਜੀ? ਅਜਿੱਤ ਗਿੱਲ ਵਾਲਾ ਸਰਪੰਚ ਆਇਆ, ਦੋ ਰੇਡਾਂ ਪੰਜ ਸੌ ਦੀਆਂ।
ਲਓ ਸੰਦੀਪ ਦੋਦੇ ਦੀਆਂ ਜਸਵਿੰਦਰ ਸਿੰਘ ਨੇ ਮੱਗੂ ਸਰਪੰਚ ਪੁੱਜੇ ਹੋਏ ਐ। ਇਹ ਖੇਡ ਕਬੱਡੀ ਦਾ ਉੱਡਣਾ ਬਾਜ ਹੈ ਮੇਰੇ ਵੀਰੋ। ਸੰਦੀਪ ਦੋਦੇ ਵਾਲਾ ਦੁਨੀਆ ਦਾ ਚਹੇਤਾ, ਦੁਨੀਆ ਦੇ ਟੌਪਰ ਰੇਡਰਾਂ ਦੇ ਵਿੱਚ ਨਾਮ ਹੈ। ਇਸ ਵੇਲੇ ਪਾਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਸੰਦੀਪ ਦੋਦੇ ਵਾਲਾ ਦੁਨੀਆ ਦਾ ਚਹੇਤਾ, ਦੁਨੀਆ ਦੇ ਟੌਪਰ ਰੇਡਰਾਂ ਦੇ ਵਿੱਚ ਨਾਮ ਹੈ। ਇਸ ਵੇਲੇ ਪਾਈ ਹੋਈ ਰੇਡ ਖੇਡ ਮੈਦਾਨ ਦੇ ਵਿੱਚ ਕਿ ਖੇਡ ਖੇਡਾਂ ਵਿੱਚੋਂ ਵੱਡੀ ਜਿਹਨੂੰ ਆਖਦੇ ਕਬੱਡੀ ਏ। ਆ ਬਿੱਟੂ ਕੋਸ਼ਿਸ਼ ਕਰ ਰਿਹਾ।
ਬਿੱਟੂ ਬਿੱਟੂ ਤੇ ਸੰਦੀਪ ਦੇ ਦਰਮਿਆਨ ਟੱਕਰ ਹੋਈ ਹੈ। ਦੋਦੇ ਵਾਲਾ ਇਸ ਵੇਲੇ ਸੰਦੀਪ ਨੰਬਰ ਦਾ ਵਾਧਾ ਕਰ ਗਿਆ ਹੈ। ਵੱਡਾ ਇਕੱਠ ਹੈ, ਪੱਚੀ ਫਰਵਰੀ ਦਾ ਦਿਨ ਹੈ ਮੇਰੇ ਵੀਰੋ। ਆਓ ਸਾਹਮਣੇ ਚੋਟੀ ਦੇ ਮੁਕਾਬਲੇ ਜਿਹੜੇ ਖੇਡੇ ਜਾ ਰਹੇ ਹੈ। ਬਾਦੀਆਂ ਵਾਲਾ ਜੱਸੀ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਨੇ, ਚਾਰਾਂ ਦੇ ਵਿੱਚੋਂ ਕੌਣ ਪਾਈ ਹੋਈ ਰੇਡ ਹੈ। ਹੁਣ ਵੇਖਦਾ ਵੀ ਕਿਹੜਾ ਨੌਜਵਾਨ ਕਾਲਾ ਦੋਦੇ ਵਾਲਾ ਤਿਆਰ ਹੈ। ਕਲਿਆਣਾ ਦਾ ਨਿੱਕੂ ਅੱਜ ਇਸ ਟੀਮ ਦਾ ਕਹਿੰਦੇ ਵੱਡਾ ਹਿੱਸਾ ਬਣਿਆ ਹੋਇਆ ਹੈ। ਸਾਹੋਕੇ ਦਾ ਰਵੀ ਨੌਜਵਾਨ, ਪਰ ਸਾਹਮਣੇ ਪਈ ਕਬੱਡੀ ਕਾਲਾ ਦੋਦੇ ਵਾਲਾ ਇਸ ਵੇਲੇ।
ਲਓ ਨੰਬਰ ਜੱਸੀ ਵਾਦੀਆਂ ਵਾਲਾ, ਜਿਹਨੂੰ ਜਿਹਨੂੰ ਵਾਦੀਆਂ ਵਾਲੇ ਮੁੰਡਿਆਂ ਦੀ ਖੇਡ ਵਧੀਆ ਲੱਗੀ ਇੱਕ ਵਾਰੀ ਤਾੜੀਆਂ ਜ਼ੋਰਦਾਰ। ਲਓ ਇਸ ਵੇਲੇ ਅਗਲੇ ਮੈਚ ਦੇ ਲਈ ਮੱਤਾ ਤੇ ਰਮਦਾਸ ਦੀਆਂ ਟੀਮਾਂ ਦਾ ਮੈਚ ਹੋਣਾ ਹੈ। ਮੱਤਾ ਤੇ ਰਮਦਾਸ। ਬੂਟਾ ਖਾਨ ਜੀ ਚੱਕਿਓ ਮਾਈਕ।
ਲਓ ਰੇਸ਼ਮ ਇਸ ਵੇਲੇ ਕਹਿੰਦੇ ਸਲੀਣੇ ਵਾਲਾ ਰੇਸ਼ਮ, ਜਿਹੜੇ ਪਿੰਡ ਦਾ ਗੁਰਜੀਤ ਮੇਰੇ ਵੀਰੋ ਤਕੜਾ ਖੇਡਿਆ, ਪਰ ਰੇਸ਼ਮ ਨੇ ਕਹਿੰਦੇ ਨੰਬਰ ਜੋੜ ਦਿੱਤਾ ਹੈ। ਸਾਰੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਹੈ, ਸਾਰੇ ਸਤਿਕਾਰ ਦੇ ਯੋਗ ਮੁੰਡਿਆਂ ਨੇ ਲੱਖੇ ਬਹੁਤ ਮਿਹਨਤ ਕੀਤੀ ਹੈ। ਕਾਲਾ ਕੋਟ ਫਤਿਹ ਵਾਲਾ ਇਸ ਵੇਲੇ ਰੇਡ ਪਾ ਰਿਹਾ ਹੈ, ਦੋਦੇ ਵਾਲਾ ਕਾਲਾ ਤਿਆਰ ਹੈ। ਸਾਹੋਕੇ ਦਾ ਨੌਜਵਾਨ ਆ ਗੱਭਰੂ ਦੀ ਦੁਨੀਆ ਫੈਨ। ਆਓ ਕੈਨੇਡਾ ਦੇ ਮੈਦਾਨਾਂ ਵਿੱਚ ਮੇਰੇ ਵੀਰੋ ਗੋਰੇ ਮਨਵਾਏ ਇਸ ਮੁੰਡੇ ਨੇ। ਰਵੀ ਸਾਹੋਕੇ ਵਾਲਾ, ਦੋਦੇ ਵਾਲਾ ਸੰਦੀਪ ਲੱਖੇ ਕਰੀ ਗੱਲ।
ਲਓ ਸੰਦੀਪ ਦੋਦੇ ਵਾਲਾ ਪੰਜ ਤੇ ਸਾਢੇ ਅੱਠ ਕਹਿੰਦੇ ਸਕੋਰ ਬੋਰਡ ਤੇ ਨੰਬਰ ਨੇ। ਦਿਲ ਧੱਕ ਧੱਕ ਕਰ ਰਿਹਾ ਇਸ ਵੇਲੇ ਸੰਦੀਪ ਦੋਦੇ ਵਾਲਾ। ਆਓ ਕਹਿੰਦੇ ਮੇਰੇ ਵੀਰੋ, ਜ਼ਿਲ੍ਹੇ ਮੁਕਤਸਰ ਦਾ ਦੋਦਾ ਪਿੰਡ, ਨਾਂ ਸੰਦੀਪ ਹੈ, ਇਹ ਹੈ ਸੰਦੀਪ ਦੋਦੇ ਵਾਲਾ। ਉੱਡਣਾ ਬਾਜ ਜੱਸੀ ਵਾਦੀਆਂ ਵਾਲਾ। ਆਹ ਮੁੰਡਾ ਵੀ ਅੱਜ ਦੇ ਸਮੇਂ ਦੇ ਵਿੱਚ ਟੌਪ ਦੀਆਂ ਰੇਡਾਂ ਪਾਉਂਦਾ ਹੈ।
ਟੌਪ ਦੀਆਂ ਰੇਡਾਂ ਪਾ ਰਿਹਾ, ਵੱਡੀ ਮੰਗ ਹੈ ਲੱਖਿਆ ਇਸ ਨੌਜਵਾਨ ਦੀ। ਬਾਦੀਆਂ ਵਾਲਾ ਜੱਸੀ ਸਿਰੇ ਦੀ ਖੇਡ ਆ ਮੇਰੇ ਵੀਰੋ। ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਆਸਾਂ ਇਸ ਨੌਜਵਾਨ ਤੋਂ ਹੋਣਗੀਆਂ। ਬਾਦੀਆਂ ਵਾਲਾ ਜੱਸੀ ਰੇਡ ਪਾ ਰਿਹਾ, ਬਾਦੀਆਂ ਵਾਲੇ ਸੁੱਖੇ ਦਾ ਕਹਿੰਦੇ ਵੱਡਾ ਨਾਮ ਹੈ ਕਬੱਡੀ ਦੀ ਦੁਨੀਆ ਦੇ ਵਿੱਚ। ਚਾਰ ਜਾਫੀ ਤਿਆਰ, ਚਾਰਾਂ ਦੇ ਵਿੱਚੋਂ ਕੌਣ ਸਾਹਮਣੇ? ਦੋਦੇ ਵਾਲਾ, ਦੋਦੇ ਵਾਲਾ, ਦੋਦੇ ਵਾਲਾ ਤੇ ਨੌਜਵਾਨ ਜੱਸੀ ਬਾਦੀਆਂ ਵਾਲਾ ਨੰਬਰ ਜੋੜ ਗਿਆ। ਬੜਾ ਫੁਰਤੀਲਾ ਇਹ ਨੌਜਵਾਨ, ਬੜਾ ਸ਼ਾਰਪ ਹੈ, ਪਰ ਰੇਸ਼ਮ ਸੁਲੀਣੇ ਵਾਲਾ ਕਹਿੰਦੇ ਰੇਸ਼ਮ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਲਓ ਰੇਸ਼ਮ ਸਲੀਨੇ ਵਾਲਾ, ਸਾਢੇ ਦਸ ਤੇ ਛੇ ਨੰਬਰ ਕਹਿੰਦੇ ਮੇਰੇ ਵੀਰੋ ਸਕਰੀਨ ਤੇ ਹੋ ਗਏ ਹੈ। ਟੌਪਰੀ ਟੱਕਰ ਚੱਲ ਰਹੀ ਹੈ ਕਿ ਹਾਲੇ ਤੇ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤੇ ਯਾਰੋ ਮੈਦਾਨ ਵਿੱਚ ਹੈ,
ਕੁਝ ਵੀ ਹੋ ਸਕਦਾ, ਹਜੇ ਤਾਂ ਯਾਰ ਮੈਦਾਨ ਵਿੱਚ ਹੈ। ਲੱਖਿਆ ਜੱਸੀ ਦੀਆਂ ਦੋ ਕਬੱਡੀਆਂ ਸਾਡੇ ਸਰਪੰਚ ਸਾਹਿਬ ਵੱਲੋਂ ਇੱਕ ਹਜ਼ਾਰ ਦੀਆਂ। ਜਗਨੰਦਨ ਅਕਾਲਗੜੀਆ ਵੀਰ ਚੇਚੇ ਤੌਰ ਤੇ ਅੱਜ ਦਾ ਘਰ ਦਾ ਮੇਲਾ ਹੈ। ਰਾਜਾ ਲਾਲਬਾਈ ਵਾਲਾ ਭਰਾ ਸਾਡਾ ਔਰ ਯਾਰ ਕਬੱਡੀ ਵਾਲੇ ਜਿਹੜਾ ਪੇਜ ਚੱਲ ਰਿਹਾ ਨਾਲ ਬਾਗੀ ਹੈ ਸਾਡਾ ਮੇਰੇ ਵੀਰੋ ਕੋਠਾ ਗੁਰੂ ਵਾਲਾ ਕੁਲਵੰਤ ਕੋਚ ਜੀ ਪੁੱਜੇ ਹੋਏ ਆ। ਆਓ ਸਾਹਮਣੇ ਕਾਲਾ ਬਾਗੀ ਹੈ ਸਾਡਾ ਮੇਰੇ ਵੀਰੋ ਕੋਠਾ ਗੁਰੂ ਵਾਲਾ ਕੁਲਵੰਤ ਕੋਚ ਜੀ ਪੁੱਜੇ ਹੋਏ ਆ।
ਕਾ
ਆਓ ਸਾਹਮਣੇ ਕਾਲਾ ਓਏ ਨੌਜਵਾਨ
ਕਾ ਕੋੜ ਫੱਟੇ ਵਾਲਾ। ਉਹ ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ? ਇੱਕ ਵਾਰੀ ਤਾੜੀਆਂ ਜ਼ੋਰਦਾਰ।
ਜ਼ੋਰਦਾਰ। ਲੈ ਵੀ ਲੱਖਿਆ, ਸੰਗਤ ਖੁਸ਼ ਹੈ, ਵਾਹਿਗੁਰੂ ਦੀ ਮਿਹਰ ਹੈ ਬਾਬਾ ਜੀ ਦੀ, ਔਰ ਸੰਗਤ ਖੁਸ਼ ਹੋ ਗਈ ਹੈ। ਮੇਲਾ ਪੂਰਾ ਸਕਸੈਸਫੁਲ ਹੈ, ਪਰ ਸਾਹਮਣੇ ਨੌਜਵਾਨ ਦੋਦੇ ਵਾਲਾ ਸੰਦੀਪ ਨੰਬਰ ਜੋੜ ਗਿਆ। ਬਾਦੀਆਂ ਵਾਲਾ ਖੇਡ ਮੈਦਾਨ ਦੇ ਵਿੱਚ ਫੇਰ ਉਡਾਨ ਭਰ ਦਿੱਤੀ ਹੈ ਮੇਰੇ ਵੀਰੋ। ਜੱਸੀ ਤਿਆਰ ਹੈ, ਪਾਈ ਹੋਈ ਰੇਡ ਕਾਲਾ ਦੋਦੇ ਵਾਲਾ, ਨਾਲ ਕਹਿੰਦੇ ਕਲਿਆਣਾ ਦਾ ਨਿੱਕੂ ਹੈ ਤੇ ਸਾਹੋ ਕੇ ਵਾਲਾ ਕਹਿੰਦੇ ਵੱਡਾ ਮਾਲਕ ਘਰ ਦੇ ਮੇਲੇ ਤੇ ਪੁੱਜਿਆ। ਚਾਰ ਜਾਫੀ ਤਿਆਰ, ਚਾਰਾਂ ਦੇ ਵਿੱਚੋਂ ਕੌਣ ਕਿ ਚੀਰ ਦਿੰਦੇ ਆ ਪਹਾੜ, ਹੁੰਦਾ ਜਿਨ੍ਹਾਂ ਨੂੰ ਜਨੂਨ, ਰਹਿ ਕੇ ਮੰਜ਼ਲਾਂ ਤੋਂ ਦੂਰ ਨਹੀਂ ਉਹ ਮਿਲਦਾ ਸਕੂਨ, ਵੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ।
ਜਾਰੀ ਜੰਗ ਰੱਖਿਓ ਇਸ ਵੇਲੇ ਸਾਹੋ ਵਾਲਾ, ਸਾਹੋ ਵਾਲਾ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਤਾੜੀਆਂ ਤਾੜੀਆਂ।
ਇਹ ਹੈ ਰਵੀ ਸਾਹੋਕਿਆਂ ਵਾਲਾ ਕਿ ਲਾਉਂਦਾ ਏ ਜੱਫੇ, ਹੱਥ ਪਾਉਂਦਾ ਕਰਾਰੇ ਬਈ, ਦੇਖਣ ਵਾਲੇ ਹੁੰਦੇ ਗੱਭਰੂ ਦੇ ਜੱਫੇ ਹੀ ਸਾਰੇ ਬਈ।
ਦੇਖਣ ਵਾਲੇ ਹੁੰਦੇ ਗੱਭਰੂ ਦੇ ਜੱਫੇ ਸਾਰੇ ਵੀ। ਬਾਬੂ ਰਜਬ ਅਲੀ ਖਾਨ ਦਾ ਬੱਤਰ ਕਲੀਆ ਛੰਦ ਬੜਾ ਪ੍ਰਸਿੱਧ ਹੋਇਆ। ਆਓ ਸਾਹਮਣੇ ਮਹਾਨ ਕਵੀ ਹੋਏ ਆ ਰੇਸ਼ਮ ਸਲੀਣੇ ਵਾਲਾ। ਇਸ ਵੇਲੇ ਕਰ ਮੁਕਾਬਲਾ ਮੇਰੇ ਵੀਰੋ ਬਿੱਟੂ ਵਾਲਿਆਂ ਵਾਲੀ ਪਿੰਡ ਦਾ ਕੋਸ਼ਿਸ਼ ਕਰ ਗਿਆ।
ਲੈ ਵੀ ਬੂਟੇ ਖਾਨ, ਦਸ ਤੇ ਸਾਢੇ ਗਿਆਰਾਂ ਦਾ ਫਰਕ ਹੋ ਗਿਆ।
ਦਸ ਤੇ ਸਾਢੇ ਗਿਆਰਾਂ। ਕਾਲਾ ਕੋਟ ਫੱਤੇ ਵਾਲਾ ਗਾਜੀਅਣਗੇ ਕਾਲੇ ਦਾ ਨਾਮ, ਟਹਿਣੇ ਦੇ ਕਾਲੇ ਦਾ ਨਾਮ ਕਬੱਡੀ ਦੀ ਦੁਨੀਆ ਵਿੱਚ ਵੱਡਾ। ਆਓ ਸਾਹਮਣੇ ਕਲਿਆਣਾ ਵਾਲਾ ਨਿੱਕੂ, ਨਿੱਕੂ। ਉਹ ਬਾਈ ਜੇ ਦਾ ਸਵਾਦ ਆ ਗਿਆ ਤਾੜੀ।
ਲਓ ਗਿਆਰਾਂ, ਗਿਆਰਾਂ ਤੇ ਸਾਢੇ ਗਿਆਰਾਂ, ਥੋੜਾ ਫਰਕ, ਉੱਨੀ ਇੱਕੀ ਦਾ ਫਰਕ।
ਲੈ ਵੀ ਲੱਖੇ, ਰਵੀ ਦੇ ਫੁੱਫੜ ਜੀ ਆਏ ਆ। ਗਿਆਰਾਂ ਹਜ਼ਾਰ ਦਾ ਜੱਫਾ ਸਾਹੋ ਕਲੇ ਰਵੀ ਦਾ ਬਾਈ ਹੋਵੇਗਾ।
ਲਓ ਸੰਦੀਪ ਦੋਦੇ ਵਾਲਾ, ਸੰਦੀਪ ਦੋਦੇ ਵਾਲਾ ਇਸ ਵੇਲੇ ਸੋਨੂ ਕੋਟ ਭਾਈ ਸੰਦੀਪ ਤੇ।
ਲੋ
ਲਓ ਸਾਹਮਣੇ ਮੇਲਾ।
ਕਿ ਜੱਟ ਦਾ ਮੁਕਾਬਲਾ।
ਦੱਸ ਹੁਣ ਕਿੱਥੇ ਐ,
ਉਹ ਜੱਟ ਦਾ ਮੁਕਾਬਲਾ।
ਦੱਸ ਹੁਣ ਕਿੱਥੇ ਐ? ਇਹ ਸੰਦੀਪ ਦੋਦੇ ਵਾਲਾ। ਲੈ ਵੀ ਰੁਪਿੰਦਰ ਬਾਈ, ਮਿਹਨਤਾਂ ਤੋਂ ਬਾਅਦ ਆਓ ਦੇਖਦੇ ਆ ਫੇਰ ਗਰਾਊਂਡਾਂ ਦੇ ਵਿੱਚ ਸੰਦੀਪ ਦੋਦਾ ਖੇਡ ਕਬੱਡੀ ਦਾ ਉੱਡਣਾ ਬਾਜ ਕਹਿੰਦੇ ਮੇਰੇ ਵੀਰੋ ਬਹਿਰਾ ਬਹਿਰਾ ਕਰਵਾ ਗਿਆ ਜੱਸੀ ਬਾਦੀਆਂ ਵਾਲਾ।
ਉਧਰ ਸਾਡੇ ਦਰਮਿਆਨ ਸੁਰਜੀਤ ਸਿੰਘ ਜੀ ਸੁਖਾਨੰਦ ਸਰਪੰਚ ਸਾਹਿਬ, ਸਮੁੱਚੀ ਗ੍ਰਾਮ ਪੰਚਾਇਤ ਪੁੱਜੀ ਹੈ, ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਔਰ ਸਾਡੇ ਅੰਮ੍ਰਿਤਪਾਲ ਸਿੰਘ ਜੀ ਐਮਐਲਏ ਸਾਹਿਬ ਉਹਨਾਂ ਦਾ, ਚਮਕਾਰ ਸਾਹੋ ਕੇ ਬਲਾਕ ਪ੍ਰਧਾਨ ਤੇ ਡਾਕਟਰ ਜੋਰਾ ਸਿੰਘ ਜੀ ਸਰਪੰਚ ਸਾਹਿਬ, ਇਹ ਸਤਿਕਾਰਯੋਗ ਸ਼ਖਸੀਅਤਾਂ ਉਚੇਚੇ ਤੌਰ ਤੇ ਆਈਆਂ। ਬਾਦੀਆਂ ਵਾਲਾ ਜੱਸੀ ਰੇਡ ਪਾ ਰਿਹਾ ਹੈ। ਚਾਰ ਜਾਫੀ ਤਿਆਰ, ਸਾਹੋ ਕੇ ਵਾਲੇ ਦਾ ਜੱਫਾ ਗਿਆਰਾਂ ਹਜ਼ਾਰ ਦਾ।
ਏ ਆ ਏ ਆ ਏ ਆ ਏ ਆ ਏ ਆ ਏ ਆ ਸਵਾਦ ਆ, ਏ ਆ ਸਵਾਦ ਆ ਮੇਰੇ ਵੀਰੋ।
ਏ ਬੱਲੇ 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 ਬੱਲੇ, ਏ ਕਬੱਡੀ, ਏ ਮੁਕਾਬਲਾ ਮੁਕਾਬਲਾ ਮੁਕਾਬਲਾ, ਏ ਟੱਕਰ, ਓ ਕਬੱਡੀ, ਵਾਹ ਖੇਡ ਕਬੱਡੀ ਹੈ। ਓ ਬਾਈ ਆਇਆ ਆਨੰਦੋ।
ਲਓ ਸਿਰਾ ਲਾ ਗਿਆ ਸਾਹੋ ਵਾਲਾ, ਸਿਰਾ ਲਾ ਗਿਆ ਸਾਹੋ ਵਾਲਾ।
ਸਾਡਾ ਜਿਹੜਾ ਕੁਲਵਿੰਦਰ ਹੈ ਨਾ ਬਾਈ ਸਾਡਾ,
ਲੈ ਵੀ ਕੇਵਲ ਪ੍ਰਧਾਨ ਸਿਰਾ ਲਾ ਗਿਆ ਸਾਹੋ ਵਾਲਾ।
ਲੈ ਵੀ ਲੱਖੇ ਸਾਡੇ ਤਲਵਿੰਦਰ ਪ੍ਰਧਾਨ ਦੀ ਇਹ ਟੀਮ ਆ ਦੋਦੇ ਦੀ।